ਉਨੇ ਮੇਰੇ ਕੋ ਡਿਮਾਂਡ ਕੀਤੀ ਕਿ ਜੈਨ ਸਮੁੰਦਰੀ ਦਿਓ ਤੇ ਮੁੰਦਰੀ ਮੈਂ ਵਿਖਾਈਏ ਨਾ ਮੁੰਦਰੀ ਨੇ ਸਿਲੈਕਟ ਕੀਤੀ ਹੈ ਕਿ ਨਾ ਮੁੰਦਰੀ ਸਿਲੈਕਟ ਕੀਤੀ ਜਾਂ ਹੋਰ ਵੀ ਚੀਜ਼ਾਂ ਜਿਹੜੀਆਂ ਮਿਲ ਸਕਦੀ ਨੇ ਨਹੀਂ ਉਹਨੇ ਮੇਰੇ ਕੋ ਜੈਨ ਸਮੁੰਦਰੀ ਦੀ ਡਿਮਾਂਡ ਹੀ ਕੀਤੀ ਹੈ ਤੇ ਮੁੰਦਰੀ ਸਿਲੈਕਟ ਕੀਤੀ ਹੈ ਕੋਈ ਨਾ ਕੋਈ ਲੈਡੀਆਂ ਆ ਥੱਲੇ ਆਏ ਨੇ ਨਹੀਂ ਕੱਲਾ ਲੜਕਾ ਆਇਆ ਤੇ ਲੜਕਾ ਕੱਲਾ ਹੀ ਸੀ ਉਹਨੇ ਉਸ ਤੋਂ ਬਾਅਦ ਮੇਰੇ ਕੋ ਮੁੰਦਰੀ ਲਈ ਹੈ ਬਿੱਲ ਵਗੈਰਾ ਲਿਆ ਔਰ ਕੈਸ਼ ਦਾ ਗਾਹਕ ਹੋਣ ਕਰਕੇ ਮੌ ਦਾ ਨਾਮ ਨਹੀਂ ਨਹੀਂ ਬਹੁਤਾ ਪੁੱਛਿਆ ਤੇ 32960 ਰੁਪਏ ਉਹਦੀ ਮੰਦਰੀ ਦੀ ਕਾਸਟ ਸੀ ਤੇ ਮੈਨੂੰ ਉਹਨੇ ਕਹਿੰਦਾ ਵਾ Google Pay ਕਰਦਾ ਮੈਂ ਜੀ ਕਰ ਦੋ Google Pay ਉਹਨੇ ਕੀਤਾ ਆਪਣਾ ਸਕਰੀਨ ਸ਼ਾਟ ਵਗੈਰਾ ਉਹਨੇ ਮੈਨੂੰ ਵਿਖਾਇਆ ਕਹਿੰਦਾ ਭਾਜੀ ਮੈਂ ਜੀ ਪੇਮੈਂਟ ਆਈ ਨਹੀਂ ਕਹਿੰਦਾ ਜੀ ਆ ਮੈਂ ਕਰਤੀ ਵੇਖੋ ਆ ਸਕਰੀਨ ਸ਼ਾਟ ਲੈ ਲਓ ਵੀ ਤੁਹਾਨੂੰ ਕੋਈ ਮਟਾ ਮੈਂ ਚਲੋ ਕੋਈ ਨਹੀਂ ਇੱਕ ਅੱਧੇ ਮਿੰਟ ਜਿ ਕਿਹੇ ਵੱਲੇ ਮੈਸੇਜ ਦਾ ਗੱਪਸ਼ਾ ਹੋ ਜਾਂਦਾ ਕੋਈ ਨਹੀਂ ਆ ਜਾਂਦੀ ਮੈਂ ਉਹਦੇ ਸਕਰੀਨ ਸ਼ਾਟ ਲਿਆ ਦਾ ਉੱਤੇ ਮੇਰਾ ਨਾਮ ਬਕਾਇਦਾ ਪੇਮੈਂਟ ਸਕਸੈਸਫੁਲ ਟਾਈਮ ਸਭ ਕੁਝ ਹੋ ਉਕੇ ਆ ਤੇ ਪਰ ਮੈਂ ਜਦ 10 15 ਮਿੰਟ ਵੇਟ ਕੀਤੀ ਨਹੀਂ ਆਇਆ ਫਿਰ ਮੈਂ ਉਹਦੇ ਮਗਰ ਵੀ ਗਿਆ ਥੋੜਾ ਜਿਹਾ ਦੇਖਣ-ਖਣ ਕੋਈ ਲੱਭ ਜਾ ਤਾਂ ਮੈਂ ਇਹਨੂੰ ਕਹਿਣਾ ਪਰ ਉਹ ਮੈਨੂੰ ਲੱਭਾ ਨਹੀਂ ਉਸ ਤੋਂ ਬਾਅਦ ਮੈਂ ਅਗਲੇ ਦਿਨ ਵੇਟ ਕਰ ਮੈਂ ਚਲੋ ਕੋਈ ਨਹੀਂ ਕਿਹੋਲੇ ਫੋਨ ਪੇ ਦੀ ਪੇਮੈਂਟ ਆ ਤਾਂ ਲੇਟਲੀ ਹੋ ਸਕਦੀ ਆ ਕੋਈ ਉਸ ਤੋਂ ਬਾਅਦ ਜਦ ਮੈਂ ਅਗਲੇ ਦਿਨ ਬੈਂਕ ਪਤਾ ਕੀਤਾ ਉਹ ਕਹਿੰਦੇ ਜੀ ਪੇਮੈਂਟ ਇਦਾਂ ਦੀ ਕੋਈ ਨਹੀਂ ਗਈ ਆਈ ਤੁਹਾਡੀ ਮੈਂ ਕਿਹਾ ਚਲੋ ਠੀਕ ਆ ਇਹ ਗੱਲਬਾਤ ਹੋਈ ਮੇਰ ਨਾਲ ਮੇਰਾ ਨਾਮ ਸੰਜੀਵ ਕੁਮਾਰ ਹੈ ਕਿ ਇਹ ਬੜੀ ਜਿਹੜੀ ਸ਼ੌਕਤ ਤੁਹਾਡੀ ਕਿਸ ਜੁਨੇ ਦੇ ਵਿੱਚ ਤੇ ਕਿਹੜੇ ਹੀ ਰੱਤਾ ਜੀ ਸਾਹਿਬ ਮੇਰਾ ਜ਼ਿਲ੍ਹਾ ਗਰਦਾਸਪੁਰ ਡਿਸਟ੍ਰਿਕਟ ਕਲਨਰ ਆਨੰਦ ਜੁਐਲਰ ਦੇ ਨਾਂ ਤੇ ਮੇਰੀ ਦੁਕਾਨ ਹੈ ਮੇਰਾ ਨਿਕਨੇਮ ਮੋਨੂ ਵਰਮਾ ਸਰ ਇਹ ਜਿਹੜਾ ਕੀ ਮਾਮਲਾ ਕੀ ਛੜਾ ਮਾਮਲਾ ਇਸ ਤਰ੍ਹਾਂ ਹੈ ਕਿ ਮੇਰ ਕੋ 9 ਦਸੰਬਰ 2025 ਨੂੰ ਲਗਭਗ ਦੁਪਹਿਰ 2:40 ਤੇ ਮੇਰ ਕੋ ਇੱਕ ਲੜਕਾ ਆਇਆ ਉਹਨੇ ਮੇਰ ਕੋ ਡਿਮਾਂਡ ਕੀਤੀ ਕਿ ਜੈਨ ਸਮੁੰਦਰੀ ਦਿਓ ਤੇ ਮੁੰਦਰੀ ਮੈਂ ਵਿਖਾਈਏ ਨਾ ਮੁੰਦਰੀ ਉਹਨੇ ਸਿਲੈਕਟ ਕੀਤੀ ਹੈ ਕਿੰਨਾ ਮੰਦਰੀ ਸ਼ਾਇਦ ਕੀਤੀ ਜਾਂ ਹੋਰ ਵੀ ਚੀਜ਼ਾਂ ਜਿਹੜੀਆਂ ਮਦਦ ਕਰਦੀ ਨਹੀਂ ਉਹਨੇ ਮੇਰੇ ਕੋ ਗੈਂ ਸਮੁੰਦਰੀ ਦੀ ਡਿਮਾਂਡ ਹੀ ਕੀਤੀ ਐ ਤੇ ਮੰਦਰੀ ਸਿਲੈਕਟ ਕੀਤੀ ਐ ਉਹ ਨਾਲ ਕੋ ਲੇਡੀਜ਼ ਆ ਕੱਲੇ ਨਹੀਂ ਕੱਲਾ ਲੜਕਾ ਆਇਆ ਤੇ ਲੜਕਾ ਕੱਲਾ ਹੀ ਸੀ ਉਹਨੇ ਉਸ ਤੋਂ ਬਾਅਦ ਮੇਰੇ ਕੋ ਮੰਦਰੀ ਲਈ ਐ ਬਿੱਲ ਵਗੈਰਾ ਲਿਆ ਔਰ ਕੈਸ਼ ਦਾ ਗਾਹਕ ਹੋਂ ਕਰਕੇ ਮੌਦਾ ਨਾਮ ਨਹੀਂ ਬੋਤਾ ਪੁੱਛਿਆ ਤੇ 32960 ਰੁਪਏ ਉਹਦੀ ਮੰਦਰੀ ਦੀ ਕਾਸਟ ਸੀ ਤੇ ਮੈਨੂੰ ਉਹਨੇ ਕਹਿੰਦਾ ਮੈਂ ਗੂਗਲ ਪੇ ਕਰਦਾ ਮੈਂ ਜੀ ਕਰ ਦੋ Google Pay ਉਹਨੇ ਕੀਤਾ ਆਪਣਾ ਸਕਰੀਨਸ਼ਾਟ ਵਗੈਰਾ ਉਹਨੇ ਮੈਨੂੰ ਵਿਖਾਇਆ ਕਹਿੰਦਾ ਭਾਜੀ ਮੈਨੂੰ ਜੀ ਪੇਮੈਂਟ ਆਈ ਨਹੀਂ ਕਹਿੰਦਾ ਜੀ ਆ ਮੈਂ ਕਰਤੀ ਵੇਖੋ ਆ ਸਕਰੀਨਸ਼ਾਟ ਲੈ ਲਓ ਤੁਸੀਂ ਤੁਹਾਨੂੰ ਪੇਮੈਂਟ ਮੈਂ ਚਲੋ ਕੋਈ ਨਹੀਂ ਇੱਕ ਅੱਧੇ ਮਿੰਟ ਜਿ ਕਿਹੇ ਵੱਲੇ ਮੈਸੇਜ ਦਾ ਗੱਪਸ਼ਾ ਹੋ ਜਾਂਦਾ ਕੋਈ ਨਹੀਂ ਆ ਜਾਂਦੀ ਮੈਂ ਉਹਦੇ ਸਕਰੀਨਸ਼ਾਟ ਲਿਆ ਦਾ ਉੱਤੇ ਮੇਰਾ ਨਾਮ ਬਕਾਇਦਾ ਪੇਮੈਂਟ ਸਕਸੈਸਫੁਲ ਟਾਈਮ ਸਭ ਕੁਝ ਓਕੇ ਆ ਤੇ ਪਰ ਮੈਂ ਜਦ 10 15 ਮਿੰਟ ਵੇਟ ਕੀਤੀ ਨਹੀਂ ਆਇਆ ਫਿਰ ਮੈਂ ਉਹਦੇ ਮਗਰ ਵੀ ਗਿਆ ਉਹ ਲਿਆ ਵੇਖਣ ਨੂੰ ਖਣੂ ਕਿ ਲੱਭ ਜਾ ਤਾਂ ਮੈਂ ਇਹਨੂੰ ਕਹਿਣਾ ਪਰ ਉਹ ਮੈਨੂੰ ਲੱਭਾ ਨਹੀਂ ਉਸ ਤੋਂ ਬਾਅਦ ਮੈਂ ਅਗਲੇ ਦਿਨ ਵੇਟ ਕਰ ਮੈਂ ਚਲੋ ਕੋਈ ਨਹੀਂ ਕਿਹਲੇ ਫੋਨ ਪੇ ਦੀ ਪੇਮੈਂਟ ਆ ਤੇ ਲੇਟ ਵੀ ਹੋ ਸਕਦੀ ਹੈ ਕੋਈ ਉਸ ਤੋਂ ਬਾਅਦ ਜਦ ਮੈਂ ਅਗਲੇ ਦਿਨ ਬੈਂਕ ਪਤਾ ਕੀਤਾ ਉਹ ਕਹਿੰਦੇ ਜੀ ਪੇਮੈਂਟ ਏਦਾਂ ਦੀ ਕੋਈ ਨਹੀਂ ਗਈ ਆਈ ਤੁਹਾਡੀ ਮੈਂ ਕਿਹਾ ਚਲੋ ਠੀਕ ਹੈ ਇਹ ਗੱਲਬਾਤ ਹੋਈ ਮੇਰੇ ਨਾਲ ਔਰ ਇਹ ਕਸਟਮਰ ਤੁਹਾਡਾ ਪਹਿਲਾ ਵੀ ਜਾਂ ਫਸਟ ਟਾਈਮ ਤਾਂ ਇਹ ਫਸਟ ਟਾਈਮ ਆਇਆ ਮੇਰੇ ਕੋਲ ਮੁੰਡਾ ਅਣਜਾਣ ਸੀ ਵਾਕਬ ਨਹੀਂ ਸੀ ਇਹ ਇਹ ਮਤਲਬ ਬਈਗਰਾਂ ਨੂੰ ਲਗਾਈਏ تھے ਆਕੇ ਤਾਂ ਸਪਲੈਂਡਰ ਮੋਟਰਸਾਈਕਲ ਤੇ ਆਇਆ ਬਲੈਕ ਕਲਰ ਦਾ ਮੋਟਰਸਾਈਕਲ ਹੈ ਔਰ ਰੈਡ ਕਲਰ ਦਾ ਉਹਨੇ ਪਜਾਮਾ ਤੇ ਸੰਤਰੀ ਕਲਰ ਦੀ ਟੀ-ਸ਼ਰਟ ਪਾਈ ਆ ਮਫਰਲ ਵੱਦਾ ਦਾ ਨਵਾਂ ਮੋਟਰਸਾਈਕਲ ਸੀ ਟੈਂਪਰੇਰੀ ਨੰਬਰ ਲੱਗਾ ਦਾ ਸੀ ਨੰਬਰ ਕੋਈ ਨਹੀਂ ਸੀ ਹੋਰ ਉਹ ਸੀ ਚਾਰ ਡੇਢ ਮਲ ਕੱਦ ਦਾ ਮਤਲਬ ਕਦ ਘੱਟ ਚਲੋ ਮੈਂ ਜਵਾਨ ਸੀ ਛੇਰ ਪੱਖੋਂ ਠੀਕ ਸੀ ਉਹ ਗਾੜੀ ਦੂੜੀ ਰੱਖੀ ਆ ਉਹਨੇ ਬਹੁਤ ਹੈਵੀ ਇੱਕ ਕੜਾ ਪਾਇਆ ਲੋਹੇ ਦਾ ਤੇ ਕਾਫੀ ਵੇਟ ਸੀ ਕੜਾ ਉਹ ਪਹਿਲਾਂ ਵੀ ਇੱਧਰ ਮਾਰਕੀਟ 'ਚ ਦੇਖਿਆ ਮੈਂ ਫਸਟ ਟਾਈਮ ਇੱਧਰ ਦੇਖਿਆ ਨਹੀਂ ਮੈਂ ਉਹਨੂੰ ਫਸਟ ਟਾਈਮ ਵੀ ਦੇਖਿਆ ਹਾਂ ਫਿਰ ਜਿਹੜਾ ਫਰਾਉਡ ਤੁਹਾਡੇ ਨਾਲ ਹੋਇਆ ਉਹ ਜਿਹੜਾ ਹੋਰ ਜਿਵੇਂ ਮਿਲ ਚੱਲ ਰਿਹਾ ਹੋਵੇ ਤੁਹਾਨੂੰ Google Pay ਜਾਂ ਇਹ ਦੋ ਚੀਜ਼ਾਂ ਬਣੀਆਂ ਨੇ ਇੱਕ ਉਹ ਚੋਰੀ ਤੇ ਜਾਂ ਬਹੁਤ ਵੱਡੀ ਜਿਹੀ ਪੇਮੈਂਟ ਕਰਨ ਦੇ ਆ ਕਿਤੇ ਵਿੱਚ ਪਰ ਜਿਹੜੇ ਇਦਾਂ ਦੇ ਫਰਾਉਡ ਕਰ ਰਹੇ ਨੇ ਕੀ ਨਾ ਕਰੀ ਦੇ ਸਕਦੇ ਮੈਸੇਜ ਹੈ ਤੇ ਚਲੋ ਹੁਣ ਸਾਡੇ ਨਾਲ ਤਾਂ ਜੋ ਹੋ ਗਿਆ ਠੀਕ ਆ ਅਸੀਂ ਤੇ ਕਹਿੰਦੇ ਆ ਜਿਹੜਾ ਪ੍ਰਸ਼ਾਸਨ ਨੂੰ ਇਹ ਗੱਲ ਤੇ ਨੱਥਕੋਣੀ ਚਾਹੀਦੀ ਆ ਕਿ ਕਿਉਂਕਿ ਤੁਹਾਨੂੰ ਵੀ ਪਤਾ ਅੱਗੇ ਵਾਰਦਾਤਾਂ ਬਹੁਤ ਹੋ ਰਹੀਆਂ ਨੇ ਤੇ ਪ੍ਰਸ਼ਾਸਨ ਦਾ ਧਿਆਨ ਇਹਨਾਂ ਗੱਲਾਂ ਵੱਲ ਨਹੀਂਗਾ ਪਰ ਠੀਕ ਆ ਹੁਣ ਇਹਦੇ ਚ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਆ ਬੈਂਕ ਤੱਕ ਰਵਾਇਦਾ ਕੀਤਾ ਜਾਂ ਪ੍ਰਸ਼ਾਸਨ ਤੱਕ ਕੀਤਾ ਨਹੀਂ ਮੈਂ ਹਲੇ ਤੱਕ ਪ੍ਰਸ਼ਾਸਨ ਤੱਕ ਤਾਂ ਨਹੀਂ ਸੀ ਕੀਤਾ ਵੇਖੋ ਅੱਜ ਮੈਂ ਕੰਪਲੇਂਟ ਦੇਣ ਜਾ ਰਿਹਾ ਥੋੜੀ ਦੇਰ ਤੱਕ ਕਿਉਂਕਿ ਮੈਨੂੰ ਇਹ ਸੀ ਕਿ 24 ਘੰਟਿਆਂ ਚ ਸ਼ਾਇਦ ਪੇਮੈਂਟ ਦਾ ਕੋਈ ਮੈਸੇਜ ਮੈਸੇਜ ਆ ਜਾਏ ਕਿੰਨੇ ਦੇਰ ਤੱਕ ਉਹਨਾਂ ਨੇ ਕਿਹਾ ਕਿ ਤੁਹਾਡੇ ਅਕਾਊਂਟ ਚ ਕੋਈ ਇਦਾਂ ਦਾ ਮੈਸੇਜ ਨਹੀਂ ਆਇਆ ਹਾਂ ਨਹੀਂ ਅਕਾਊਂਟ ਚ ਜੋ ਵੀ ਹੈ ਉਹ ਹੈ ਪਰ ਇਸ ਪੇਮੈਂਟ ਦਾ ਕੋਈ ਇਸ ਪੇਮੈਂਟ ਦੇ ਰਿਗਾਰਡਿੰਗ ਕੋਈ ਮੈਸੇਜ ਨਹੀਂ ਆਇਆ ਮੰਗਾ ਚਲੋ ਠੀਕ ਆ ਅਗੋਂ ਦਾ ਜਿਹੜੀ ਪਰ ਕੀਚੱਕ ਕੀਤੀ ਸੱਲਿਆ ਹਾਂ ਬਾਕੀ ਮੈਂ ਆਪਣੇ ਸੋਸ਼ਲ ਮੀਡੀਆ ਫੇਸਬੁੱਕ ਤੇ ਅਕਾਊਂਟ ਤੇ ਪਾਈ ਆ ਇਹਦੀ ਵੀਡੀਓ ਮੈਂ ਆਪਣੇ ਸੱਜਣਾ ਮਿੱਤਰਾਂ ਨੂੰ ਜੋ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਜਿਹੜੇ ਧੱਗ ਚੋਰ ਬੰਦੇ ਨੇ ਇਹਨਾਂ ਨੂੰ ਨੱਥ ਪਾਉਣ ਵਾਸਤੇ ਆਪਾਂ ਇੱਕ ਦੂਜੇ ਭੈਣ ਭਰਾ ਦਾ ਸਾਥ ਦਈਏ ਜੇ ਕਿਤੇ ਲੱਭਦਾ ਚਲੋ ਹੁਣ ਤੇ 32 ਤੇ 3000 ਦੀ ਗੱਲ ਹੈ ਵੇਖੋ ਚੀਜ਼ ਤੇ ਹੈ ਹੀ ਆ ਨਾ ਬਾਕੀ ਇਹ ਆ ਕਿ ਕੋਈ ਕੱਲ ਨੂੰ ਵੱਡਾ ਕਾਂਡ ਵੀ ਕਰ ਸਕਦਾ ਕੋਈ ਲੱਖਾਂ ਦੀ ਠੱਗੀ ਵੀ ਮਾਰ ਸਕਦਾ ਕਿਸੇ ਨੂੰ ਪਰ ਚਲੋ ਜੇ ਇਹ ਚੰਗੇ ਘਰੋਂ ਵੀ ਹੋਏਗਾ ਤੇ ਪਤਾ ਤੇ ਲੱਗੂਗਾ ਕਿ ਸਾਡਾ ਬੱਚਾ ਇਹ ਕੰਮ ਕਰਕੇ ਆਇਆ ਜਾ ਕੇ ਸ਼ਹਿਰ ਤੇ ਮੇਰੀ ਰਿਕਵੈਸਟ ਆ ਕਿ ਜਿੱਥੋਂ-ਜਿੱਥੋਂ ਤੱਕ ਇਹ ਵੀਡੀਓ ਜਾਂਦੀ ਹੈ ਇੱਕ ਤੇ ਇਹਨੂੰ ਵੱਤੋਂ ਵੱਤ ਸ਼ੇਅਰ ਕੀਤਾ ਜਾਏ ਫਾਰਵਰਡਾਂ ਕੀਤੀ ਜਾਏ ਤੇ ਜਿਹਦੇ ਨਾਲ ਇਹ ਬੰਦਾ ਫੜਿਆ ਜਾਏ